ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਤੇ ਬਹੁਤ ਹੀ ਜ਼ਿਆਦਾ ਡਿਮਾਂਡਡ ਵੀਡੀਓ ਲੈ ਕੇ ਆਏ ਹਾਂ। ਜਿਹੜੇ ਅੱਜ ਵਾਲੇ ਸੂਟ ਨੇ ਸਾਰੇ, ਇਹ ਹੈਗੇ ਨੇ ਜੀ ਪੰਦਰਾਂ ਸੌ ਵਾਲੇ ਦੋ। ਅੱਜ ਤੋਂ ਪਹਿਲਾਂ ਮੈਂ ਇਹਨਾਂ ਦੀਆਂ ਤਿੰਨ ਵੀਡੀਓ ਪਾ ਚੁੱਕੀ ਹਾਂ ਤੇ ਮਤਲਬ ਹੁਣ ਵੀਡੀਓ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਆ ਤੇ ਕਾਫੀ ਜ਼ਿਆਦਾ ਫੋਟੋਜ਼ ਆਉਂਦੀਆਂ ਮੈਨੂੰ ਇਹਨਾਂ ਸੂਟਾਂ ਦੀਆਂ। ਮੌਸਮ ਇਦਾਂ ਦਾ ਕਿ ਹਰ ਕੋਈ ਇਹਨਾਂ ਸੂਟਾਂ ਨੂੰ ਪਾਉਣਾ ਚਾਹੁੰਦਾ ਹੈ ਤੇ ਮਤਲਬ ਇਦਾਂ ਕਿ ਸਸਤੀ ਰੇਂਜ ਵਿੱਚ ਤੁਹਾਨੂੰ ਵਧੀਆ ਸਟੱਫ ਮਿਲ ਰਿਹਾ। ਪੰਦਰਾਂ ਸੌ ਦੇ ਦੋ ਸੂਟ ਨੇ ਜੀ ਸਾਰੇ। ਅੱਜ ਦੀ ਵੀਡੀਓ 'ਚ ਜਿਹੜਾ ਵੀ ਤੁਸੀਂ ਸੂਟ ਲੈਣਾ, ਸਿੰਗਲ ਸੂਟ ਇਹਨਾਂ 'ਚੋਂ ਨਹੀਂ ਮਿਲੇਗਾ, ਦੋ ਤੋਂ ਉੱਪਰ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਕਾਫੀ ਸਾਰਾ ਸਾਡੇ ਕੋਲ ਪੰਜ ਸੌ ਪੀਸ ਇਸ ਟਾਈਮ ਉਤਰਿਆ ਹੈ ਜੀ। ਬਾਕੀ ਇਸ ਤੋਂ ਬਾਅਦ ਬੁਕਿੰਗ ਇਹਨਾਂ ਦੀ ਕੰਟੀਨਿਊ ਇੱਦਾਂ ਹੀ ਰਹੇਗੀ ਸਾਰਾ ਸੀਜ਼ਨ ਗਰਮੀ ਦਾ, ਠੀਕ ਹੈ। ਤੇ ਬੁਕਿੰਗ ਲਈ ਨੰਬਰ ਤੁਹਾਨੂੰ ਪਤਾ ਹੀ ਹੈ ਜੀ ਸਭ ਨੂੰ, ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਮੇਰਾ। ਉਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਪੇਮੈਂਟ ਸਭ ਦੀ ਆਨਲਾਈਨ ਰਹੇਗੀ, ਗੂਗਲ ਪੇ, ਪੇਟੀਐਮ ਜਾਂ ਅਕਾਊਂਟ ਟ੍ਰਾਂਸਫਰ ਰਹੇਗਾ ਜੀ। ਤੇ ਅਗਰ ਤੁਸੀਂ ਇੰਟਰਨੈਸ਼ਨਲ ਪੇਮੈਂਟ ਕਰਵਾਉਂਦੇ ਹੋ, ਵੈਸਟਰਨ ਯੂਨੀਅਨ, ਮਨੀਗ੍ਰਾਮ, ਰੀਆ, ਅਕਾਊਂਟ ਟ੍ਰਾਂਸਫਰ, ਤੁਸੀਂ ਇਹਨਾਂ ਦੇ ਥਰੂ ਮੈਨੂੰ ਪੇਮੈਂਟ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ, ਕਲਰ ਸਭ ਦੇ ਫਾਸਟ ਰਹਿਣਗੇ। ਇਹ ਨਹੀਂ ਹੈਗਾ ਕਿ ਕਲਰ ਉਤਰਨੇ ਵਾਲੇ ਨੇ, ਦੋ ਚਾਰ ਧੋਆਂ ਦੇ ਵਿੱਚ ਸੂਟ ਖਰਾਬ ਹੋਣੇ ਵਾਲੇ ਆ, ਕਿਉਂਕਿ ਸੂਟ ਆ ਜਾਂਦਾ ਜੀ ਚਾਰ ਪੰਜ ਸੌ ਦਾ, ਉਹਨਾਂ ਦੀ ਤੁਸੀਂ ਸਿਲਾਈ ਦਿੰਦੇ ਹੋ ਸਿੰਪਲ ਸੂਟ ਦੀ ਤਿੰਨ ਚਾਰ ਸੌ, ਪੰਜ ਸੌ ਜਿੰਨੀ ਵੀ ਦਿੰਦੇ ਹੋਵੋਗੇ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਉਹ ਸੂਟ ਲੈ ਕੇ ਉਹੀ ਪਾਉਣਾ ਤੇ ਇੱਕ ਦੋ ਧੋਆਂ 'ਚ ਖਰਾਬ ਹੋਣ ਨਾਲ ਮਨ ਖਰਾਬ ਕਾਫੀ ਹੁੰਦਾ। ਸਟੱਫ ਅੱਛਾ, ਪੂਰੀ ਗਰਮੀ ਤੁਸੀਂ ਅਗਰ ਇਹਨਾਂ ਨੂੰ ਮਤਲਬ ਡੇਲੀ ਵੀ ਪਾਉਂਦੇ ਹੋ, ਧੋਈ ਜਾਓ ਪਾਈ ਜਾਓ, ਧੋਈ ਜਾਓ ਪਾਈ ਜਾਓ, ਫਿਰ ਵੀ ਇੱਕ ਸੀਜ਼ਨ ਤੁਹਾਡਾ ਪ੍ਰੋਪਰ ਇਹ ਵਾਲੇ ਸੂਟ ਕੱਢ ਕੇ ਜਾਂਦੇ ਆ। ਦਿਖਾਉਂਦੇ ਹਾਂ ਤੁਹਾਨੂੰ ਸੂਟ, ਇਹਨਾਂ 'ਚੋਂ ਮੈਂ ਇੱਕੋ ਹੀ ਸੂਟ ਖੋਲਾਂਗੀ ਕਿਉਂਕਿ ਇੰਨੇ ਸਾਰੇ ਪੀਸ ਦਿਖਾਣੇ ਮੇਰੇ ਵਾਸਤੇ ਵੀ ਮੁਸ਼ਕਿਲ ਆ। ਬਾਕੀ ਜਿਨ੍ਹਾਂ ਕੋਲ ਪਹੁੰਚੇ ਹੋਏ ਆ ਸੂਟ, ਸਭ ਨੂੰ ਇਹਨਾਂ ਬਾਰੇ ਪਤਾ ਹੀ ਆ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਤੁਹਾਨੂੰ ਸੂਟ ਕਿੱਦਾਂ ਲੱਗੇ ਸਾਰੇ। ਇਹ ਹੈਗਾ ਆਪਣਾ ਫਰਸਟ ਸੂਟ ਅੱਜ ਦਾ। ਲੈਂਥ ਮੈਂ ਤੁਹਾਨੂੰ ਇੱਕ ਸੂਟ ਦੀ ਮੇਜ਼ਰ ਕਰਕੇ ਦਿਖਾ ਦਿੰਦੀ ਆ ਤੇ ਬਾਕੀ ਤੁਸੀਂ ਦੇਖ ਲਿਓ ਸਾਰੇ ਸੂਟ। ਜਿਹੜਾ ਸੂਟ ਤੁਸੀਂ ਲਓਗੇ ਤਿੰਨ ਸੌ ਚਾਰ ਸੌ ਦਾ ਕੁਛ ਇੱਦਾਂ ਦੇ ਸੂਟ ਲਓਗੇ, ਉਹਨਾਂ ਦੀ ਲੈਂਥ ਪ੍ਰੋਪਰ ਨਹੀਂ ਆਏਗੀ ਕਿਸੇ ਦੀ ਵੀ। ਇਹਨਾਂ ਦੀ ਲੈਂਥ ਮੈਂ ਤੁਹਾਨੂੰ ਦਿਖਾ, ਇਹਨਾਂ ਦੀ ਲੈਂਥ ਹੈਗੀ ਆ ਜੀ ਸੂਟ ਦੀ ਚੁਤਾਲੀ ਇੰਚ ਲੈਂਥ ਬਣ ਜਾਏਗੀ, ਕਿਉਂਕਿ ਨੀਚੇ ਤੋਂ ਵੀ ਫੋਲਡ ਹੋਇਆ ਵੇ। ਇਹ ਚੁਤਾਲੀ ਇੰਚ ਲੈਂਥ ਆ। ਬਾਕੀ ਤੁਹਾਡੇ ਤੇ ਡਿਪੈਂਡ, ਅਗਰ ਤੁਸੀਂ ਥੋੜਾ ਇਹਨੂੰ ਹੋਰ ਲੈਂਥ ਵਧਾਉਣਾ ਚਾਹੁੰਦੇ ਹੋ ਤਾਂ ਅੱਜ ਕੱਲ੍ਹ ਡਿਜ਼ਾਈਨਿੰਗ ਆਉਂਦੀ ਆ ਜੀ, ਜਿੱਦਾਂ ਟਰਾਂਸਪੇਰੈਂਟ ਜਿਹੜੀ ਹੁੰਦੀ ਆ ਲੇਸ ਹੁੰਦੀ ਆ, ਜੁਆਇੰਟ ਲੇਸ ਹੁੰਦੀ ਆ, ਉਹਨੂੰ ਲਗਾ ਕੇ ਤੁਸੀਂ ਕੁਛ ਮਰਜ਼ੀ ਡਿਜ਼ਾਈਨਿੰਗ ਨੀਚੇ ਕਰਵਾ ਸਕਦੇ ਹੋ। ਬਹੁਤ ਪਿਆਰੀ ਪਿਆਰੀ ਜੀ ਕਲੈਕਸ਼ਨ ਆ, ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ, ਠੀਕ ਹੈ ਜੀ। ਮੈਚਿੰਗ ਸੂਟ ਰਹਿਣਗੇ ਸਾਰੇ, ਢਾਈ ਢਾਈ ਮੀਟਰ ਦੀ ਕੱਟ ਰਹੇਗੀ ਜੀ। ਇਹ ਹੈਗੀ ਹੈ ਸਲਵਾਰ ਇਹਦੀ ਢਾਈ ਮੀਟਰ ਦੀ ਤੇ ਨਾਲ ਢਾਈ ਮੀਟਰ ਦਾ ਹੀ ਕਾਟਨ ਦਾ ਰਹੇਗਾ ਦੁਪੱਟਾ। ਇੱਕ ਸੂਟ ਮੈਂ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾ ਦਿੰਦੀ ਹਾਂ ਤੇ ਬਾਕੀ ਡਿਜ਼ਾਈਨਿੰਗ ਦਿਖਾਵਾਂਗੇ ਜੀ ਸਾਰੇ ਸੂਟਾਂ ਦੇ।
ਕਾਟਨ ਦੇ ਦੁਪੱਟੇ ਨੇ ਬਹੁਤ ਸੋਹਣੇ। ਇੱਦਾਂ ਰਹੇਗਾ ਦੁਪੱਟਾ, ਲੰਮਾ ਚੌੜਾ ਦੁਪੱਟਾ ਪੂਰਾ, ਇਹ ਨਹੀਂ ਹੈਗਾ ਕਿ ਛੋਟਾ ਜਿਹਾ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨਾਲ ਫੇਸ ਵੀ ਕਵਰ ਕਰ ਸਕਦੇ ਹੋ। ਬਹੁਤ ਸੋਹਣੇ ਦੁਪੱਟੇ ਨੇ। ਕਲਰ ਆਪਸ਼ਨ ਦੇਖ ਲਓ, ਪੰਦਰਾਂ ਸੌ ਦੇ ਦੋ ਸੂਟ ਰਹਿਣਗੇ ਅੱਜ ਦੀ ਸਾਰੀ ਹੀ ਵੀਡੀਓ ਦੇ। ਠੀਕ ਹੈ ਜੀ। ਇਹ ਹੈਗੇ ਨੇ ਇਸ ਡਿਜ਼ਾਈਨ ਦੇ ਚਾਰ ਕਲਰ। ਨੈਕਸਟ ਡਿਜ਼ਾਈਨ ਦਿੰਨੇ ਆ ਜੀ। ਨੈਕ ਦੇ ਉੱਪਰੋਂ ਫੋਲਡਿੰਗ ਕੀਤੀ ਹੁੰਦੀ ਹੈ ਇਦਾਂ। ਇਹ ਦੇਖੋ, ਘੱਟ ਤੋਂ ਘੱਟ ਚਾਰ ਪੰਜ ਇੰਚ ਅੰਦਰਲੇ ਪਾਸੇ ਫੋਲਡ ਕੀਤਾ ਹੁੰਦਾ। ਇਦਾਂ ਰਹੇਗਾ ਸੂਟ ਇਹ। ਠੀਕ ਹੈ। ਇਹ ਮਿਰਰ ਦੇ ਨਾਲ ਆ ਜੀ, ਆਰੀ ਦਾ ਵਰਕ ਕੀਤਾ ਹੋਇਆ। ਇਹ ਹੈਗੀ ਇਹਦੀ ਸਲਵਾਰ ਤੇ ਇਹਦੇ ਨਾਲ ਰਹੇਗਾ ਜੀ ਆਫ ਵਾਈਟ ਕਲਰ ਦਾ ਜਿੱਦਾਂ ਪੇਂਟ ਕੀਤਾ ਹੁੰਦਾ ਇਦਾਂ ਦਾ ਦੁਪੱਟਾ। ਠੀਕ ਹੈ। ਦੇਖੋ ਦੁਪੱਟੇ ਤੇ ਜਿੱਦਾਂ ਪੇਂਟ ਹੁੰਦਾ ਇਦਾਂ ਦਾ ਪ੍ਰਿੰਟ ਆ, ਬਹੁਤ ਸੋਹਣਾ। ਇਹ ਲੁੱਕ ਹੈ ਜੀ ਇਸ ਸੂਟ ਦੀ। ਇਹਦੇ ਕਲਰ ਦੇਖ ਲਓ, ਦੁਪੱਟੇ ਸਭ ਦੇ ਨਾਲ ਆਫ ਵਾਈਟ ਹੀ ਆਣਗੇ, ਕਲਰਫੁੱਲ, ਜਿੱਦਾਂ ਇਹ ਵਾਲੇ ਸੂਟਾਂ ਦੇ ਨਾਲ ਦੇ ਕਲਰ। ਇਹ ਹੈਗਾ ਬਹੁਤ ਸੋਹਣਾ ਪੀਚ ਜਿਹਾ ਸ਼ੇਡ। ਪੰਦਰਾਂ ਸੌ ਦੇ ਦੋ ਸੂਟ ਨੇ ਜੀ, ਜਿਹੜਾ ਵੀ ਤੁਸੀਂ ਲੈਣਾ ਲੈ ਸਕਦੇ ਹੋ। ਤੇ ਨੈਕਸਟ ਹੁਣ ਆਪਾਂ ਇਦਾਂ ਹੀ ਸੂਟ ਦਿਖਾ ਦਾਂਗੇ। ਜੇ ਸੂਟ ਕੋਈ ਮੈਨੂੰ ਲੱਗਿਆ ਕਿ ਖੋਲਣ ਦੀ ਜ਼ਰੂਰਤ ਹੈ, ਉਹ ਮੈਂ ਖੋਲ ਦਾਂਗੀ। ਨੈਕ ਦੇ ਉੱਪਰ ਪੈਚ ਰਹੇਗਾ। ਇਹ ਹੈਗੀ ਹੈ ਸਲਵਾਰ ਤੇ ਦੁਪੱਟੇ ਤੁਸੀਂ ਦੇਖ ਹੀ ਲਏ, ਸਭ ਦੇ ਲੰਮੇ ਚੌੜੇ ਹੈਗੇ ਨੇ ਜੀ। ਇਦਾਂ ਰਹਿਣਗੇ ਦੁਪੱਟੇ। ਕਲਰ ਜਿਹੜਾ ਮਰਜ਼ੀ ਲੈ ਸਕਦੇ ਹੋ ਕੋਈ ਵੀ ਤੁਸੀਂ। ਇਹ ਨਹੀਂ ਹੈਗਾ ਕਿ ਸੇਮ ਹੀ ਸੈੱਟ 'ਚੋਂ ਦੋ ਸੂਟ ਲੈਣੇ ਆ, ਤੁਸੀਂ ਕੋਈ ਵੀ ਦੋ ਸੂਟ ਲੈ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਨੇ। ਨੈਕਸਟ ਦਿਖਾਉਂਦੇ ਆ ਗੋਟਾ ਪੱਤੀ ਨਾਲ ਹਾਈਲਾਈਟ ਸੂਟ। ਦੇਖੋ ਜੀ, ਇਹ ਬਹੁਤ ਸੋਹਣਾ ਨੈਕ ਤੇ ਪੈਚ ਬਣਿਆ ਹੋਇਆ। ਠੀਕ ਹੈ। ਇਦਾਂ ਨੈਕ ਦੇ ਉੱਪਰ ਬਹੁਤ ਪਿਆਰਾ ਪੈਚ ਬਣਾ ਕੇ ਦੇਖੋ, ਇੰਨੇ ਸਸਤੇ ਸੂਟਾਂ ਤੇ ਵੀ ਇੰਨੀ ਜ਼ਿਆਦਾ ਮਿਹਨਤ ਕੀਤੀ ਹੋਈ ਹੈ ਵੀ ਤੁਹਾਨੂੰ ਡਿਜ਼ਾਈਨਿੰਗ ਕਰਨ ਦੀ ਵੀ ਜ਼ਰੂਰਤ ਨਾ ਪਵੇ। ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ। ਇਹਦੇ ਕਲਰ ਦੇਖ ਲਓ, ਇਹ ਹੈਗੇ ਨੇ ਜੀ ਇਸ ਦੇ ਚਾਰ ਕਲਰ। ਠੀਕ ਹੈ ਜੀ। ਨੈਕਸਟ ਬਲੈਕ ਦੇ ਉੱਪਰ ਬਹੁਤ ਸੋਹਣਾ ਬਰੀਕ ਪ੍ਰਿੰਟ, ਫੁੱਲ ਗਰਲਿਸ਼ ਲੁੱਕ ਦੇ ਸੂਟ ਨੇ। ਤੁਸੀਂ ਆਫਿਸ ਵੇਅਰ ਵੀ ਪਾ ਸਕਦੇ ਹੋ, ਜਿੱਦਾਂ ਮਰਜ਼ੀ ਇਹਨਾਂ ਸੂਟਾਂ ਨੂੰ ਪਾ ਸਕਦੇ ਹੋ। ਇਹ ਹੈਗੀ ਸਲਵਾਰ ਤੇ ਇਹ ਹੈਗਾ ਜੀ ਦੁਪੱਟਾ। ਠੀਕ ਹੈ। ਕਲਰ ਇਹਦੇ ਵਿੱਚ ਵੀ ਚਾਰ ਰਹਿਣਗੇ, ਸਭ ਦੇ ਨਾਲ ਆਫ ਵਾਈਟ ਕਲਰ ਦੀਆਂ ਹੀ ਸਲਵਾਰਾਂ ਰਹਿਣਗੀਆਂ, ਜਿਹੜਾ ਮਰਜ਼ੀ ਕਲਰ ਲੈ ਲਓ।
ਇਹ ਹੈਗਾ ਜੀ next suit. Colour, design, print ਬਹੁਤ ਸੋਹਣਾ ਸੂਟ ਦਾ। ਸਾਰਾ ਹੀ ਇਹ ਪ੍ਰਿੰਟ ਹੈ, ਪ੍ਰਿੰਟ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਮਿਰਰ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਇਹਨੂੰ। ਕਲਰ ਇਹ 'ਚ ਵੀ ਤੁਹਾਨੂੰ ਚਾਰ ਮਿਲ ਜਾਣਗੇ। ਇਹਨਾਂ ਸੂਟਾਂ ਦੀ ਬੁਕਿੰਗ ਅਸੀਂ ਨਾਲ ਦੀ ਨਾਲ ਦੇਵਾਂਗੇ, ਕੋਈ ਹੋਲਡ ਤੇ ਨਹੀਂ ਰੱਖਾਂਗੇ ਜੀ ਸੂਟ, ਕਿਉਂਕਿ ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ ਹੁੰਦੀਆਂ ਜਦੋਂ ਅਸੀਂ ਇਦਾਂ ਦੇ ਸੂਟ ਪਾਉਂਦੇ ਹਾਂ। ਇਹ ਹੈਗਾ ਇਹ ਇਹਨੂੰ ਚਾਹੇ ਤੁਸੀਂ ਨੈਕ ਦੇ ਨੀਚੇ ਨੂੰ ਬਣਾ ਲਓ, ਚਾਹੇ ਘੇਰੇ ਤੇ ਇਦਾਂ ਬਣਾ ਲਓ ਸੂਟ ਨੂੰ, ਇਹ ਦੋਨੋਂ ਤਰ੍ਹਾਂ ਨਾਲ ਬਣ ਜਾਏਗਾ। ਵੈਸੇ ਤਾਂ ਇਹ ਘੇਰੇ ਦਾ ਹੀ ਆ, ਤੁਸੀਂ ਇਹਨੂੰ ਨੈਕ ਤੇ ਬਣਾਉਣਾ ਤਾਂ ਨੀਚੇ ਨੂੰ ਜਾਏਗਾ ਇਹ, ਕਿਉਂਕਿ ਗਰਮੀਆਂ 'ਚ ਤਾਂ ਨੈਕ ਦਾ ਡਿਜ਼ਾਈਨ ਵੀ ਸੋਹਣਾ ਲੱਗਦਾ, ਸਰਦੀਆਂ 'ਚ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਕੋਟੀ ਵਗੈਰਾ ਨਾਲ ਕਵਰ ਹੋ ਜਾਂਦਾ। ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਪਿਆਰਾ, ਕਲਰ ਬਹੁਤ ਸੋਹਣੇ ਸੋਹਣੇ ਆ। ਠੀਕ ਹੈ। ਨੈਕਸਟ ਆ ਗਿਆ ਬਲੈਕ ਡਾਟਸ ਦੇ ਉੱਪਰ, ਨੈਕ ਦੇ ਉੱਪਰ ਰਹੇਗਾ ਜੀ ਮਸ਼ੀਨੀ ਵਰਕ। ਇਹ ਰਹੇਗਾ ਨੈਕ ਦੇ ਉੱਪਰ ਮਸ਼ੀਨੀ ਵਰਕ। ਪਿਓਰ ਕਾਟਨ ਦੇ ਸੂਟ ਆ, ਸਿੰਥੈਟਿਕ ਟੱਚ ਤੁਹਾਨੂੰ ਕਿਸੇ ਵੀ ਸੂਟ 'ਚ ਨਹੀਂ ਮਿਲੇਗਾ। ਤੁਸੀਂ ਇੱਕ ਵਾਰੀ ਇਹਨਾਂ ਨੂੰ ਮਤਲਬ ਕਿ ਸਟਿਚ ਕਰਵਾਉਣ ਤੋਂ ਪਹਿਲਾਂ ਵਾਸ਼ ਕਰ ਲਿਓ ਥੋੜਾ। ਇਹ ਹੈਗਾ ਜੀ, ਇਹਦੇ ਵਿੱਚ ਦੋ ਦੋ ਸੂਟ ਨੇ, ਇੱਕ ਨੇਵੀ ਤੇ ਇੱਕ ਬਲੈਕ ਕਲਰ, ਦੋਨਾਂ ਦੇ ਨਾਲ ਵਾਈਟ ਸਲਵਾਰਾਂ ਰਹਿਣਗੀਆਂ। ਇਹ ਹੈਗੀ ਇਹਦੇ ਨਾਲ ਪ੍ਰਿੰਟਡ ਸਲਵਾਰ ਤੇ ਪ੍ਰਿੰਟਡ ਹੀ ਦੁਪੱਟਾ। ਦੇਖੋ ਕਿੰਨਾ ਸੋਹਣਾ ਕਲਰ ਪ੍ਰਿੰਟ ਆ ਸੂਟ ਦਾ। ਸੇਮ ਵਿੱਚ ਦੋ ਸੂਟ ਆ ਤੇ ਇੱਕ ਇਹਦੇ ਵਿੱਚ ਇਹ ਵਾਲਾ ਸ਼ੇਡ ਆ ਜਾਏਗਾ। ਇਦਾਂ ਪ੍ਰਿੰਟਡ ਸਲਵਾਰਾਂ, ਪ੍ਰਿੰਟਡ ਦੁਪੱਟੇ। ਨੈਕਸਟ ਦੇਖੋ, ਇਹ ਬਰੀਕ ਜਿਹਾ ਬਹੁਤ ਸੋਹਣਾ ਪ੍ਰਿੰਟ ਆ ਤੇ ਨੈਕ ਦੇ ਉੱਪਰ ਹੈਗਾ ਜੀ ਪੈਚ। ਇਹ ਹੈਗੀ ਹੈ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ। ਕਲਰ ਆਪਸ਼ਨ ਬਲੈਕ, ਸਲਵਾਰਾਂ ਸਭ ਦੇ ਨਾਲ ਕਰੀਮ ਕਲਰ ਦੀਆਂ ਹੀ ਰਹਿਣਗੀਆਂ, ਆਫ ਵਾਈਟ ਕਲਰ ਦੀਆਂ ਹੀ। ਠੀਕ ਹੈ। ਇੱਕ ਹੈਗਾ navy blue colour. Next suit ਦੇਖ ਲਓ, ਇਹ ਸਾਰਾ ਨੈਕ ਦੇ ਉੱਪਰ ਇਦਾਂ ਪੈਚ ਕੀਤਾ ਹੋਇਆ। ਠੀਕ ਹੈ ਜੀ। ਇਹ ਹੈਗੀ ਇਹਦੀ ਸਲਵਾਰ ਪ੍ਰਿੰਟਡ ਤੇ ਇਹ ਹੈਗਾ ਦੁਪੱਟਾ। ਕਲਰ ਵੀ ਬਹੁਤ ਸੋਹਣੇ ਸੋਹਣੇ ਆ। ਇਹ ਹੈਗੇ ਇਹਦੇ ਕਲਰ।
ਨੈਕਸਟ ਦਿਖਾਉਂਦੇ ਹਾਂ ਤੁਹਾਨੂੰ ਇੱਕੋ ਹੀ ਕਲਰ ਦੇ ਵਿੱਚ ਕਾਫੀ ਸਾਰੇ ਡਿਜ਼ਾਈਨ। ਇਹ ਬਹੁਤ ਪਿਆਰਾ ਜਿਹਾ ਕਲਰ ਆ, ਨਾ ਹੀ ਮਸਟਰਡ ਆ ਨਾ ਨਿਓਨ ਸ਼ੇਡ ਆ, ਗਰਮੀਆਂ 'ਚ ਬਹੁਤ ਸੋਹਣਾ ਕਲਰ ਆ ਜੀ। ਇਹਦੇ ਨਾਲ ਇਹ ਰਹੇਗੀ ਸਲਵਾਰ ਤੇ ਇਹ ਹੈਗਾ ਦੁਪੱਟਾ, ਠੀਕ ਹੈ। ਐਦਾਂ ਰਹੇਗਾ ਸੂਟ ਇਹ। ਇਸੇ ਕਲਰ 'ਚ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਮਿਲ ਜਾਣਗੇ। ਤੇ ਇਹ ਹੈਗਾ ਸੈਕਿੰਡ ਡਿਜ਼ਾਈਨ, ਠੀਕ ਹੈ ਜੀ। ਇਹ ਹੈਗੀ ਇਹਦੀ ਸਲਵਾਰ। ਇਹ ਹੈਗਾ ਜੀ ਨੈਕਸਟ। ਸ਼ਰਟਾਂ ਦਾ ਪ੍ਰਿੰਟ ਥੋੜਾ ਜਿਹਾ ਚੇਂਜ ਆ, ਸਲਵਾਰਾਂ ਤੇ ਸ਼ਰਟਾਂ ਦਾ ਕਲਰ ਸਭ ਦੇ ਸੇਮ ਰਹਿਣਗੇ, ਸੇਮ ਹੀ ਕਲਰ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਦੇ ਰਹੇ ਆ, ਠੀਕ ਹੈ ਜੀ। ਇੱਕ ਕਲਰ ਇਹ ਮਿਲ ਜਾਏਗਾ, ਇਹਦੀ ਸਲਵਾਰ, ਠੀਕ ਹੈ। ਤੇ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਇਹ ਡਿਜ਼ਾਈਨ ਕਲਰ ਸੇਮ ਨੇ, ਡਿਜ਼ਾਈਨ ਚੇਂਜ ਨੇ ਸਾਰੇ ਸੂਟਾਂ ਦੇ। ਇਹ ਸੀਗੇ ਸਾਰੇ ਮਸਟਰਡ ਜੀ ਟੋਨ ਦੇ ਉੱਪਰ, ਨਿਓਨ ਕਲਰ ਦੇ ਉੱਪਰ ਨੇ ਜੀ। ਤੇ ਨੈਕਸਟ ਦਿਖਾਉਂਦੇ ਆ ਤੁਹਾਨੂੰ, ਇਹ ਮਾਊਸ ਕਲਰ ਦੇ ਉੱਪਰ ਆ, ਨੈਕ ਬਹੁਤ ਸੋਹਣਾ ਬਣਿਆ ਹੋਇਆ। ਦੇਖੋ ਜੀ ਸੂਟ, ਇਹ ਹੈਗਾ ਇਹਦਾ ਦੁਪੱਟਾ। ਪੰਦਰਾਂ ਸੌ ਦੇ ਦੋ ਸੂਟ ਆ, ਜਿਹੜੇ ਮਰਜ਼ੀ ਲੈ ਲਓ। ਤੇ ਪ੍ਰਾਈਸ ਹੈਗਾ ਜੀ, ਸੌਰੀ, ਪੰਦਰਾਂ ਸੌ ਦੇ ਦੋ ਸੂਟ ਇਹਨਾਂ ਦਾ ਪ੍ਰਾਈਸ ਆ। ਨੈਕਸਟ ਦਿਖਾਉਂਦੇ ਆ ਜੀ ਤੁਹਾਨੂੰ ਰੈੱਡ ਮੈਰੂਨ ਤੇ ਵਾਈਟ ਦਾ ਕਲਰ ਕੰਟਰਾਸਟ। ਨੈਕ ਦੇ ਉੱਪਰ ਵਰਕ ਰਹੂਗਾ। ਇਹ ਹੈਗੀ ਜੀ ਸ਼ਰਟ, ਇਹਦੇ ਨਾਲ ਵਾਈਟ ਸਲਵਾਰ ਮਿਲ ਜਾਏਗੀ ਤੇ ਇਹ ਹੈਗਾ ਵੱਡੇ ਪ੍ਰਿੰਟ ਵਾਲੇ ਦੇ ਨਾਲ ਦੁਪੱਟਾ। ਇਦਾਂ ਦਾ ਸੂਟ ਹੈ, ਬਹੁਤ ਸੋਹਣਾ। ਤੇ ਰੈੱਡ ਵਾਈਟ 'ਚ ਤੁਹਾਨੂੰ ਹੁਣ ਕਾਫੀ ਸਾਰੇ ਡਿਜ਼ਾਈਨ ਦਿਖਾਣੇ ਆ। ਇਹ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਦੁਪੱਟਾ। ਨੈਕਸਟ ਡਿਜ਼ਾਈਨ ਹੈ ਜੀ, ਨੈਕ ਦੇ ਉੱਪਰ ਵਰਕ ਆ, ਡਾਟਸ ਵਾਲੀ ਸਲਵਾਰ ਆ ਤੇ ਵੱਡੇ ਪ੍ਰਿੰਟ ਵਾਲੇ। ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਦੁਪੱਟੇ ਵੱਡੇ ਪ੍ਰਿੰਟ ਦੇ ਹੀ ਰਹਿਣਗੇ। ਇਹਦੇ ਵੀ ਨੈਕ ਤੇ ਵਰਕ ਆ, ਇਹ ਦੁਪੱਟਾ ਤੇ ਸਲਵਾਰ।
ਨੈਕਸਟ ਸੂਟ ਹੈ ਜੀ, ਸਾਰੇ ਤੇ ਮਸ਼ੀਨੀ ਵਰਕ ਹੋਇਆ ਹੋਇਆ। ਠੀਕ ਹੈ ਜੀ, ਇੱਦਾਂ ਸੈਂਟਰ ਦੇ ਵਿੱਚ ਮਸ਼ੀਨੀ ਵਰਕ ਆ। ਇਹ ਸਲਵਾਰ ਤੇ ਇਹ ਹੈਗਾ ਦੁਪੱਟਾ। ਕਲਰ ਦੇਖ ਲਓ, ਇਹ ਹੈਗੇ ਨੇ ਇਹਦੇ ਕਲਰ ਚਾਰ। ਨੈਕਸਟ ਸੂਟ ਆ ਜੀ, ਇਹ ਵੀ ਵਰਕ ਵਾਲਾ ਹੈ, ਘੇਰੇ ਤੇ ਵਰਕ ਆ। ਇਹ ਸਲਵਾਰ ਆ, ਇਹ ਦੁਪੱਟਾ। ਇਹ ਹੈਗੇ ਨੇ ਇਹਦੇ ਕਲਰ ਚਾਰੋਂ ਹੀ ਕਲਰ ਬਹੁਤ ਸੋਹਣੇ ਆ ਚਾਰੇ। ਇਹਦਾ ਨੈਕ ਤੇ ਵਰਕ ਹੈ ਜੀ। ਇਹ ਹੈਗੀ ਹੈ ਸਲਵਾਰ, ਸਾਰੇ ਫਰੰਟ ਦੇ ਵਿੱਚ ਬੂਟੀ ਰਹੇਗੀ। ਇਹ ਹੈਗੇ ਇਹਨਾਂ ਦੇ ਦੁਪੱਟੇ। ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ, ਦੁਪੱਟਾ ਸੇਮ ਰਹੇਗਾ ਸਭ ਦਾ। ਲਾਈਨਾਂ ਵਾਲੀਆਂ ਸਲਵਾਰਾਂ ਇਹਨਾਂ ਦੇ ਨਾਲ, ਠੀਕ ਹੈ। ਇਹ ਦੁਪੱਟੇ ਨੇ ਸਭ ਦੇ। ਇੱਕ ਹੈਗਾ ਫਰੋਜ਼ੀ ਕਲਰ, ਠੀਕ ਹੈ। ਨੈਕਸਟ ਦੇ ਰਹੇ ਹਾਂ ਜੀ, ਇਹ ਹੈਗਾ ਓਰੀਜਨਲ ਮਿਰਰ ਦਾ ਵਰਕ, ਓਰੀਜਨਲ ਮਿਰਰ ਦਾ ਵਰਕ ਹੈ। ਪੰਦਰਾਂ ਸੌ ਦੇ ਦੋ ਸੂਟ, ਕਲਰ ਚਾਰ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਦੇਖ ਲਓ ਜੀ, ਬਹੁਤ ਸੋਹਣਾ ਕਲਰ ਪ੍ਰਿੰਟ ਸੂਟ ਦਾ, ਸਲਵਾਰ ਦਾ ਪ੍ਰਿੰਟ ਬਹੁਤ ਸੋਹਣਾ ਹੈ, ਦੁਪੱਟਾ ਵੀ। ਇਹ ਹੈਗੇ ਇਹਦੇ ਕਲਰ। ਪੰਦਰਾਂ ਸੌ ਦੇ ਦੋ ਸੂਟ, ਗਰਮੀਆਂ ਦੇ ਵਿੱਚ ਪਿਓਰ ਕਾਟਨ ਪਾਓ। ਨੈਕਸਟ ਡਿਜ਼ਾਈਨ ਹੋਰ ਵੀ ਪਿਆਰਾ ਹੈ, ਦੇਖੋ ਜੀ ਸੂਟ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੌਫਟ ਸਟੱਫ ਆ। ਕਲਰ ਇਹਦੇ ਸਭ ਦੇ ਨਾਲ ਇਦਾਂ ਹੀ ਸਲਵਾਰਾਂ ਰਹਿਣਗੀਆਂ। ਕਲਰ ਹੀ ਬਹੁਤ ਪਿਆਰੇ ਆ, ਚਾਰ ਕਲਰ, ਚਾਰੋਂ ਹੀ ਕਲਰ ਬਹੁਤ ਸੋਹਣੇ ਆ ਇਹਨਾਂ ਦੇ। ਕਲਰ ਪ੍ਰਿੰਟ ਦੇਖੋ, ਨੈਕ ਤੇ ਵਰਕ ਹੈ ਜਿਹੜਾ, ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਪ੍ਰਿੰਟਡ ਆਲ ਓਵਰ ਸ਼ਰਟ ਇਹ, ਨੈਕ ਤੇ ਗੋਟਾ ਪੱਤੀ ਦਾ ਕੰਮ ਹੈ ਜੀ। ਇਹ ਸਲਵਾਰ ਹੈ ਜ਼ਿਗਜ਼ੈਗ ਵਾਲੀ ਤੇ ਦੁਪੱਟਾ। ਇਹ ਹੈਗੇ ਨੇ ਇਹਦੇ ਕਲਰ, ਚਾਰੋਂ ਹੀ ਬਹੁਤ ਸੋਹਣੇ ਸ਼ੇਡ ਆ। ਪੰਦਰਾਂ ਸੌ ਦੇ ਤੁਸੀਂ ਕੋਈ ਵੀ ਦੋ ਸੂਟ ਲੈ ਸਕਦੇ ਹੋ। ਸਭ ਦੇ ਮੈਸੇਜ ਤੇ ਹੀ ਫੋਨ ਮਤਲਬ ਕਿ ਬੁਕਿੰਗ ਲਵਾਂਗੇ। ਤੁਸੀਂ ਫੋਨ ਥੋੜ੍ਹਾ ਜਿਹਾ ਘੱਟ ਕਰਿਓ, ਕਿਉਂਕਿ ਮੈਸੇਜ ਹੁੰਦੇ ਆ ਜੀ ਉਸ ਟਾਈਮ ਸਭ ਦੇ ਰਿਪਲਾਈ ਬਹੁਤ ਦੇਣੇ ਜ਼ਰੂਰੀ ਹੁੰਦੇ ਆ। ਤੁਸੀਂ ਮੈਸੇਜ ਕਰ ਦਿਓ ਜਿਹੜਾ ਵੀ ਸੂਟ ਤੁਸੀਂ ਲੈਣਾ, ਤਾਂ ਤੁਹਾਨੂੰ ਰਿਪਲਾਈ ਆ ਜਾਏਗਾ ਸਾਰੇ ਸੂਟਾਂ ਦਾ। ਕਲਰ ਬਹੁਤ ਪਿਆਰੇ ਪਿਆਰੇ ਆ। ਇਹ ਵਰਕ ਹੈ ਸਾਰਾ ਮਸ਼ੀਨੀ ਹੋਇਆ ਵਾ ਇਹਨਾਂ ਸੂਟਾਂ ਤੇ। ਨੈਕਸਟ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ ਜੀ, ਇਹ ਹੈ ਇਹਦਾ ਦੁਪੱਟਾ ਤੇ ਇਹਦੇ ਕਲਰ ਚਾਰ ਚਾਰ ਕਲਰ ਨੇ, ਜਿਹੜਾ ਮਰਜ਼ੀ ਸੂਟ ਲੈਣਾ ਲੈ ਸਕਦੇ ਹੋ। ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ, ਨੈਕਸਟ ਪ੍ਰਿੰਟ ਵੀ ਬਹੁਤ ਪਿਆਰਾ। ਫਰੰਟ ਬੈਕ ਦੋਨੋਂ ਸਾਈਡ ਤੁਹਾਨੂੰ ਪ੍ਰਿੰਟ ਮਿਲੇਗਾ ਤੇ ਨਾਲ ਪ੍ਰਿੰਟ ਦੇ ਉੱਪਰ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਬੈਕ ਤੇ ਵੀ ਤੁਹਾਨੂੰ ਜਿੱਦਾਂ ਫਰੰਟ ਤੇ ਪ੍ਰਿੰਟ ਆ, ਇਦਾਂ ਹੀ ਮਿਲੇਗਾ। ਇਹ ਹੈਗਾ ਜੀ ਸਲਵਾਰ। ਠੀਕ ਹੈ, ਕਲਰ ਦੇਖੋ, ਨਿਓਨ ਸ਼ੇਡ ਆ, ਪਰਪਲ ਤੇ ਗ੍ਰੇ। ਨੈਕਸਟ ਦੇ ਰਹੇ ਹਾਂ ਬਹੁਤ ਸੋਹਣਾ ਪ੍ਰਿੰਟ ਸੋਲੋ ਕਲਰ ਦੇ ਉੱਪਰ, ਨੈਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਪਲੇਨ ਸਲਵਾਰ ਦੇ ਨਾਲ ਰਹੇਗਾ ਇਹ ਵਾਲਾ ਸੂਟ ਤੇ ਬਾਂਧਨੀ ਦੁਪੱਟੇ ਦੇ ਨਾਲ ਰਹੇਗਾ ਜੀ। ਸੇਮ ਦੇ ਵਿੱਚ ਤੁਹਾਨੂੰ ਚਾਰ ਪੀਸ ਮਿਲ ਜਾਣਗੇ, ਸੇਮ ਕਲਰ ਸੇਮ ਡਿਜ਼ਾਈਨ।
ਕੁਆਂਟੀਟੀ ਉਹ ਇੰਨੀ ਜ਼ਿਆਦਾ ਹੈ ਕਿ ਵੀਡੀਓ ਵੀ ਲੰਬੀ ਹੋ ਰਹੀ ਹੈ। ਹਲੇ ਮੈਂ ਪ੍ਰੋਪਰ ਖੋਲ ਖੋਲ ਕੇ ਨਹੀਂ ਦਿਖਾ ਰਹੀ ਸੂਟ, ਤੁਸੀਂ ਖੁਦ ਦੇਖ ਸਕਦੇ ਹੋ ਕਿੰਨਾ ਕੁ ਸਟਾਕ ਹੋਏਗਾ। ਠੀਕ ਹੈ ਜੀ, ਇਹ ਦੇਖੋ ਕਲਰ ਬਹੁਤ ਸੋਹਣਾ, ਕਲਰ ਇਹਦੇ ਬਹੁਤ ਸੋਹਣੇ ਸੋਹਣੇ ਆ ਸਾਰੇ। ਠੀਕ ਹੈ ਜੀ, ਨੈਕਸਟ ਦੇ ਰਹੀ ਹਾਂ ਸਰਵੋਸਕੀ ਵਰਕ ਦੇ ਉੱਪਰ। ਇਹ ਫਰੰਟ ਦੇ ਉੱਪਰ ਬਹੁਤ ਸੋਹਣਾ ਫਰੰਟ ਘੇਰੇ ਦੇ ਉੱਪਰ ਫੁੱਲ ਬਣਿਆ ਹੋਇਆ, ਪਲੇਨ ਸਲਵਾਰ ਦੇ ਨਾਲ ਤੇ ਕਾਟਨ ਦੇ ਦੁਪੱਟੇ ਦੇ ਨਾਲ। ਸਰਵੋਸਕੀ ਵਰਕ ਦਾ ਬਹੁਤ ਪਿਆਰਾ ਟੱਚ ਹੈ, ਕਲਰ ਵੀ ਸੋਹਣੇ ਆ ਸਾਰੇ। ਠੀਕ ਹੈ ਜੀ, ਨੈਕਸਟ ਦੇ ਰਹੀ ਹਾਂ ਨੇਵੀ ਬਲੂ ਕਲਰ। ਦੇਖੋ ਨੈਕ ਤੇ ਬਹੁਤ ਸੋਹਣਾ ਪੈਚ ਤੇ ਸ਼ਰਟ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਤੇ ਇਹ ਹੈਗੀ ਹੈ ਜੀ ਸਲਵਾਰ ਤੇ ਇਹ ਹੈਗਾ ਦੁਪੱਟਾ ਕਾਟਨ ਦਾ। ਸੇਮ ਹੀ ਸੋਲੋ ਕਲਰ ਹੈ ਇਹ, ਨੇਵੀ ਬਲੂ। ਚਾਰ ਪੀਸ ਮਿਲ ਜਾਣਗੇ। ਨੈਕਸਟ ਹੈਗਾ ਜੀ, ਇਹਨੂੰ ਤੁਸੀਂ ਨੈਕਸਟ ਕਲਰ ਵੀ ਪ੍ਰਿੰਟ ਵੀ ਬਹੁਤ ਸੋਹਣਾ ਸੂਟ ਦਾ, ਦੁਪੱਟਾ ਆਫ ਵਾਈਟ ਜੇ ਸ਼ੇਡ ਚ ਇੱਦਾਂ। ਠੀਕ ਹੈ ਜੀ, ਸਟੱਫ ਬਿਲਕੁਲ ਸੌਫਟ। ਇਹ ਸੂਟ ਅਸੀਂ ਇਦਾਂ ਦੇ ਗਿਆਰਾਂ ਸੌ ਦੇ ਵੀ ਪਾਏ ਸੀ। ਦੇਖੋ ਗਿਆਰਾਂ ਸੌ ਦੇ ਵਿੱਚ ਵੀ ਜਿਹੜੇ ਪਾਏ ਸੀ ਸੇਮ ਹੀ ਪ੍ਰਿੰਟ, ਹੁਣ ਤੁਹਾਨੂੰ ਇਹ ਸੂਟ ਮਿਲ ਰਹੇ ਆ ਪੰਦਰਾਂ ਸੌ ਦੇ ਦੋ। ਮਤਲਬ ਸਟੱਫ ਦਾ ਜ਼ਰੂਰ ਫਰਕ ਹੁੰਦਾ, ਸਿਰਫ ਪ੍ਰਿੰਟ ਦੇਖ ਕੇ ਨਾ ਆਈਡੀਆ ਲਾਇਆ ਕਰੋ ਇਹ ਸੂਟ ਇੰਨੇ ਦਾ ਮਿਲ ਜੇਗਾ ਜੀ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਤਿੰਨ ਕਲਰ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ ਉਸ ਦੀ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਬਹੁਤ ਸਾਰੇ ਇਹਨਾਂ ਸੂਟਾਂ ਦੇ ਮੈਨੂੰ ਮੈਸੇਜ ਆਉਂਦੇ ਆ, ਅਗਰ ਕਿਸੇ ਦਾ ਦਸ ਪੰਦਰਾਂ ਮਿੰਟ ਰਿਪਲਾਈ ਲੇਟ ਹੋ ਗਿਆ ਤਾਂ ਅਸੀਂ ਜ਼ਰੂਰ ਦੇਵਾਂਗੇ ਜੀ ਤੁਹਾਨੂੰ। ਵੈਸੇ ਤਾਂ ਨਾਲ ਦੀ ਨਾਲ ਬੁਕਿੰਗ ਇਹਨਾਂ ਦੀ ਕੰਟੀਨਿਊ ਰਹਿੰਦੀ ਆ। ਸੋ ਵੀਡੀਓ ਦੇਖਣ ਲਈ thank you ਜੀ, thank you so much.